ਤੇ ਜਿਸ ਸਮੇਂ ਗੰਗੂ ਬ੍ਰਾਹਮਣ ਨੇ ਕੀਤੀ ਨਾ ਗਦਾਰੀ, ਇਹਨੇ ਕਿਹਾ ਵੀ ਚੋਰ ਆ ਗਿਆ, ਮਾਤਾ ਜੀ ਦੇ ਕੋਲੇ ਮਾਇਆ ਦੇਖੀ, ਮਨ ਬੇਈਮਾਨ ਹੋ ਗਿਆ।
ਜੀ।
ਮੈਂ ਕਹਿੰਦੀ ਵੀ ਇਹ ਲੰਮਾ ਸਮਾਂ ਗੁਰੂ ਘਰ ਦਾ ਰਸੋਈਆ ਰਿਹਾ, ਇਹਨੇ ਪ੍ਰਸ਼ਾਦਿਆਂ ਦੀ ਸੇਵਾ ਕੀਤੀ ਹੈ, ਰਸੋਈ 'ਚ ਸੇਵਾ ਕੀਤੀ ਹੈ ਗੁਰੂ ਘਰ 'ਚ।
ਜੀ।
ਉਦੋਂ ਇਹਦੇ ਮਨ 'ਚ ਬੇਈਮਾਨੀ ਨਹੀਂ ਸੀ। ਜਦੋਂ ਇਹ ਮਾਤਾ ਜੀ ਦੇ ਬੱਚਿਆਂ ਨੂੰ ਘਰੇ ਲੈ ਕੇ ਗਿਆ, ਪਹਿਲਾਂ ਜਿੱਥੇ ਇਹਦੀ ਜ਼ਮੀਨ ਸੀ ਉੱਥੇ ਕਿਹਾ ਵੀ ਮਾਤਾ ਜੀ ਨੂੰ, ਸਾਹਿਬਜ਼ਾਦਿਆਂ ਨੂੰ ਤੁਸੀਂ ਰੁਕੋ, ਮੈਂ ਦੇਖ ਕੇ ਆਉਣਾ, ਰਸਤਾ ਦੇਖ ਕੇ ਆਉਣਾ, ਪਿੰਡ ਦੇ ਇਰਦ ਗਿਰਦ ਦੇਖ ਕੇ ਆਉਣਾ। ਸਿਪਾਹੀ ਤੇ ਲੱਭਦੇ ਫਿਰਦੇ ਸਨ, ਫੌਜਾਂ ਮਗਰ ਲੱਗੀਆਂ। ਫਿਰ ਘਰੇ ਲੈ ਕੇ ਗਿਆ, ਉਦੋਂ ਵੀ ਇਹਦੇ ਮਨ 'ਚ ਬੇਈਮਾਨੀ ਨਹੀਂ ਸੀ।
ਜੀ।
ਤੇ ਜਦੋਂ ਮਾਤਾ ਜੀ ਨੂੰ ਆਣ ਕੇ ਪ੍ਰਸ਼ਾਦਾ ਛਕਾ ਕੇ ਕਹਿੰਦਾ, ਮਾਤਾ ਜੀ ਬੱਚੇ ਸੌਂ ਗਏ, ਤੁਸੀਂ ਵੀ ਆਰਾਮ ਕਰੋ। ਤੇ ਮਾਂ ਕਹਿੰਦੀ ਹੈ, ਪੁੱਤ ਮੈਨੂੰ ਨੀਂਦ ਨਹੀਂ ਆਉਂਦੀ।
ਜੀ।
ਜਿਸ ਮਾਂ ਦਾ ਪੁੱਤ ਵਿਛੜ ਗਿਆ, ਨੌਵਾਂ ਵਿਛੜ ਗਈਆਂ, ਪੋਤਰੇ ਵਿਛੜ ਗਏ, ਉਹਨੂੰ ਮਾਂ ਨੂੰ ਨੀਂਦ ਆਵੇਗੀ? ਪਰ ਇਹਨੇ ਕਿਹਾ, ਮਾਤਾ ਜੀ ਮੈਂ ਜਿੰਨੇ ਜੋਗਾ ਸੇਵਾ 'ਚ ਹਾਜ਼ਰ ਹਾਂ। ਉਦੋਂ ਵੀ ਉਹਦੇ ਮਨ 'ਚ ਬੇਈਮਾਨੀ ਨਹੀਂ ਸੀ।
ਜੀ।
ਬੇਈਮਾਨੀ ਕਦੋਂ ਆਈ? ਇੱਕਦਮ ਮਾਇਆ ਵਾਲੀ ਥੈਲੀ ਗਠੜੀ ਦੇਖੀ ਤੇ ਮਨ ਬਦਲ ਗਿਆ। ਕਈ ਲੋਕ ਕਹਿੰਦੇ ਜੀ ਏਦਾਂ ਕਿੱਦਾਂ ਹੋ ਸਕਦਾ, ਇੱਕਦਮ ਗੰਗੂ ਬ੍ਰਾਹਮਣ ਦਾ ਮਨ ਬਦਲ ਗਿਆ। ਇਹ ਮਾਇਆ ਐਸੀ ਚੀਜ਼ ਹੈ। ਜਦੋਂ ਇਹਨੇ ਮੋਰਿੰਡੇ ਦੇ ਥਾਣੇ 'ਚ ਰਿਪੋਰਟ ਲਿਖਾਈ, ਫਿਰ ਸਿਪਾਹੀ ਆਏ, ਸਾਹਿਬਜ਼ਾਦਿਆਂ ਨੂੰ ਤੇ ਮਾਂ ਗੁਜਰ ਕੌਰ ਨੂੰ ਮੋਰਿੰਡੇ ਲੈ ਕੇ ਗਏ। ਸ਼ਹੀਦ ਗੰਜ ਗੁਰਦੁਆਰਾ ਸਾਹਿਬ ਬਣਿਆ।